ਅੱਜ ਪੰਜਾਬ 'ਚ ਦਿਨ ਚੜ੍ਹਦੇ ਹੀ ਵੱਡੀ ਘਟਨਾ ਵਾਪਰ ਗਈ, ਜਿੱਥੇ ਲਾਅ ਸਟੂਡੈਂਟ ਨੇ ਆਪਣੇ ਨਾਲ ਹੀ ਕਲਾਸਮੇਟ ਦੇ ਵਿੱਚ ਪੜ੍ਹਦੀ ਕੁੜੀ ਦੇ ਸਿਰ ਤੇ ਗੋਲੀ ਮਾਰ ਦਿੱਤੀ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦੇ ਨਾਲ ਹੀ ਜਿਸ ਮੁੰਡੇ ਨੇ ਗੋਲੀ ਮਾਰੀ ਉਸਨੇ ਵੀ ਉਸੇ ਸਮੇਂ ਹੀ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਲਈ ਤੇ ਦੋਨਾਂ ਦੀ ਮੌਤ ਹੋ ਗਈ ਹੈ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਤੁਸੀਂ ਸੀਸੀਟੀਵੀ 'ਚ ਸਾਫ਼ ਵੇਖ ਸਕਦੇ ਹੋ ਕਿ ਨੌਜਵਾਨ ਸੀਟ ਦੇ ਉੱਤੇ ਬੈਠਾ ਹੁੰਦਾ ਆਪਣੇ ਬੈਂਚ ਦੇ ਉੱਤੇ, ਉਹਦੇ ਪਿਛਲੇ ਪਾਸੇ ਦੋ ਕੁੜੀਆਂ ਬੈਠੀਆਂ ਨੇ, ਖੜਾ ਹੁੰਦਾ ਹੈ ਤੇ ਜਿਹੜੀ ਖੱਬੇ ਹੱਥ ਕੁੜੀ ਬੈਠੀ ਹੈ ਦੀਵਾਰ ਦੇ ਨਾਲ ਸਿੱਧਾ ਹੀ ਉਸਦੇ ਸਿਰ 'ਚ ਗੋਲੀ ਮਾਰ ਦਿੰਦਾ ਹੈ ਤੇ ਨਾਲ ਜਿਹੜੀ ਕੁੜੀ ਬੈਠੀ ਹੈ ਉਹ ਇੱਕਦਮ ਸ਼ੌਕਡ ਹੋ ਜਾਂਦੀ ਹੈ, ਉਹ ਦੇਖਣ ਲੱਗਦੀ ਹੈ ਹੋਇਆ ਕਿ। ਉਹਨੇ ਵਿੱਚ ਹੀ ਦੁਬਾਰਾ ਤੋਂ ਮੁੰਡਾ ਪਿਸਟਲ ਲੋਡ ਕਰਦਾ ਹੈ ਤੇ ਉਹ ਆਪਣੇ ਸਿਰ ਦੇ ਵਿੱਚ ਵੀ ਗੋਲੀ ਮਾਰ ਦਿੰਦਾ ਹੈ। ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਇਸ ਵਾਰਦਾਤ ਨੂੰ। ਤਾਂ ਇਹ ਵਾਰਦਾਤ ਨੇ ਪੂਰੇ ਪੰਜਾਬ ਨੂੰ ਕੰਬਾ ਕੇ ਰੱਖ ਦਿੱਤਾ ਹੈ। ਲੜਕੀ ਦੀ ਉਮਰ ਵੀਹ ਸਾਲਾਂ ਦੱਸੀ ਜਾ ਰਹੀ ਹੈ ਤੇ ਉਧਰ ਹੀ ਦੂਸਰਾ ਨੌਜਵਾਨ ਜਿਹੜਾ ਹੈ ਉਹ ਵੀ ਉਸਦੇ ਨਾਲ ਇੱਕੋ ਹੀ ਕਲਾਸ 'ਚ ਦੋਨੇ ਜਣੇ ਪੜ੍ਹਦੇ ਸੀਗੇ ਤੇ ਦੋਨੇ ਜਣੇ ਲਾਅ ਦੀ ਪੜ੍ਹਾਈ ਕਰ ਰਹੇ ਸੀਗੇ ਤੇ ਮੁੰਡਾ ਨੌਸ਼ਹਿਰਾ ਪੰਨੂਆਂ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਕੋਲ ਪਿਸਟਲ ਸੀਗੀ ਤੇ ਅਜੇ ਤੱਕ ਇਹ ਸਾਫ਼ ਨਹੀਂ ਹੋ ਪਾਇਆ ਕਿ ਪਿਸਟਲ ਉਸ ਦੀ ਲਾਇਸੈਂਸੀ ਸੀ ਜਾਂ ਉਸਦੇ ਘਰਦਿਆਂ ਦੀ ਕਿਸੇ ਦੀ ਲਾਇਸੈਂਸੀ ਸੀ, ਇਸ ਦਾ ਅਜੇ ਤੱਕ ਖੁਲਾਸਾ ਨਹੀਂ ਹੋ ਪਾਇਆ। ਪਰ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਣਾ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਉਧਰ ਹੀ ਦੂਸਰੇ ਪਾਸੇ ਪਰਿਵਾਰ ਦਾ ਆਰੋਪ ਹੈ ਕਿ ਕਾਲਜ ਵਾਲਿਆਂ ਨੇ ਸਾਨੂੰ ਕਾਲ ਕਰਕੇ ਦੱਸਿਆ ਕਿ ਤੁਹਾਡੀ ਕੁੜੀ ਦੇ ਸੱਟ ਲੱਗੀ ਹੈ, ਜਿਸ ਕਾਰਨ ਉਹਦੇ ਸਿਰ 'ਚ ਸੱਟ ਲੱਗੀ ਹੈ, ਤੁਸੀਂ ਜਲਦੀ ਆ ਜਾਓ। ਤੇ ਜਦੋਂ ਮਾਪੇ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਉਹਨਾਂ ਦੀ ਕੁੜੀ ਦੀ ਲਾਸ਼ ਮਿਲਦੀ ਹੈ, ਜੋ ਕਿ ਕਲਾਸਰੂਮ ਦੇ ਵਿੱਚ ਪਈ ਹੁੰਦੀ ਹੈ, ਜਿਵੇਂ ਕਿ ਤਸਵੀਰਾਂ 'ਚ ਸਾਫ਼ ਵਿਖਾਈ ਵੀ ਦੇ ਰਿਹਾ। ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਵੀ ਕਾਲਜ ਦੇ ਵਿੱਚ ਕੋਈ ਸਿਕਿਉਰਿਟੀ ਨਹੀਂ, ਕੋਈ ਕੁਝ ਨਹੀਂ, ਕਿ ਇੱਕ ਨੌਜਵਾਨ ਸਕੂਲ ਪੜ੍ਹਨ ਆਇਆ ਜਿਹੜਾ ਕਿ ਆਪਣੀ ਲਾਅ ਦੀ ਪੜ੍ਹਾਈ ਪੜ੍ਹ ਰਿਹਾ ਕਾਲਜ ਦੇ ਵਿੱਚ, ਤਾਂ ਉਹ ਆਪਣੇ ਬੈਗ ਦੇ ਵਿੱਚ ਹਥਿਆਰ ਲੈ ਕੇ ਆ ਰਿਹਾ ਹੈ, ਪਿਸਟਲ ਲੈ ਕੇ ਆ ਰਿਹਾ ਹੈ, ਜੋ ਕਿ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ। ਤੇ ਉਧਰ ਹੀ ਦੂਸਰੇ ਪਾਸੇ ਪੰਜਾਬ ਪੁਲਿਸ ਆਪਰੇਸ਼ਨ ਪ੍ਰਹਾਰ ਚਲਾ ਰਹੀ ਹੈ ਗੈਂਗਸਟਰਾਂ ਨੂੰ ਰੋਕਣ ਦੇ ਲਈ, ਤੇ ਪਰ ਇੱਧਰ ਹੀ ਨਜਾਇਜ਼ ਅਸਲਾ, ਜੇਕਰ ਇਹ ਲਾਇਸੈਂਸੀ ਨਹੀਂ ਹੋਇਆ ਤਾਂ ਇਹ ਜਿਹੜਾ ਨਜਾਇਜ਼ ਅਸਲਾ ਹੋਏਗਾ, ਜਿਹੜਾ ਕਿ ਵੱਡੇ ਲੈਵਲ ਤੇ ਪੰਜਾਬ ਦੇ ਵਿੱਚ ਹਰ ਕਿਸੇ ਦੇ ਹੱਥਾਂ ਦੇ ਵਿੱਚ ਪਹੁੰਚ ਚੁੱਕਾ ਹੈ, ਕਿ ਬੜੀ ਗੰਭੀਰ ਵਿਸ਼ਾ ਹੈ। ਪੰਜਾਬ ਸਰਕਾਰ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ ਹੈ, ਨਾ ਹੀ ਪੰਜਾਬ ਪੁਲਿਸ ਧਿਆਨ ਦੇ ਰਹੀ ਹੈ ਕਿ ਦੋ ਨੰਬਰ ਦਾ ਅਸਲਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਇੰਨੇ ਵੱਡੇ ਲੈਵਲ ਤੇ ਪਹੁੰਚ ਕਿਵੇਂ ਗਿਆ ਹੈ ਤੇ ਇਸ ਦੀ ਸਪਲਾਈ ਚੇਨ ਕੀ ਹੈ। ਇਸ ਨੂੰ ਤੋੜਨ ਦੇ ਵਿੱਚ ਵੀ ਪੰਜਾਬ ਪੁਲਿਸ ਨਾਕਾਮ ਹੋ ਰਹੀ ਹੈ। ਪਰ ਇੱਧਰ ਹੀ ਇੱਕ ਵੱਡਾ ਜਿਹੜਾ ਕਾਂਡ ਹੈ ਉਹ ਤਰਨਤਾਰਨ ਦੇ ਪੰਜਾਬ law college ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਨੌਜਵਾਨ ਨੇ ਆਪਣੇ ਨਾਲ ਦੀ ਹੀ ਪੜ੍ਹਦੀ ਕੁੜੀ ਦੇ ਸਿਰ 'ਚ ਗੋਲੀ ਮਾਰੀ ਤੇ ਆਪਣੇ ਆਪ ਨੂੰ ਵੀ ਮੌਕੇ ਤੇ ਹੀ ਖਤਮ ਕਰ ਲਿਆ। ਹਾਲਾਂਕਿ ਇਸ ਦੇ ਪਿੱਛੇ ਵਾਲੀ ਕੀ ਸਟੋਰੀ ਹੈ ਉਸ ਦਾ ਹਜੇ ਸਾਹਮਣੇ ਆਣਾ ਬਾਕੀ ਹੈ, ਪਰ ਪਰਿਵਾਰ ਦਾ ਇਹੀ ਕਹਿਣਾ ਹੈ ਕਿ ਸਾਡੀ ਕੁੜੀ ਦੀ ਕਿਸੇ ਨਾਲ ਵੀ ਕੋਈ ਵੀ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਸਾਡੇ ਪਰਿਵਾਰ ਦੀ। ਹੁਣ ਖੈਰ ਇਹ ਦੋਨੇ ਜਾਣਿਆਂ ਦੀ ਮੌਤ ਹੋ ਚੁੱਕੀ ਹੈ, ਗੋਲੀ ਮਾਰਨ ਵਾਲੇ ਦੀ ਵੀ ਤੇ ਜਿਸ ਦੇ ਗੋਲੀ ਲੱਗੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਮਿਸਟਰੀ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਪਰ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।